There are many spreading facts about us, no trust in life that which we live. Our life like a fable, think like a rebel. There are ski mask head under our sleeve. We live short, but live like a king. We are very from, baby. What you think? Perhaps you understand what I mean.
ਹੂੰ।
Our guns are loaded with full of magazines. No love, no trust in gangsters' life. No wait, no time, just do or die. That's true. We have all the tag, Burberry bag, thirty plus Mac, lot of stacks. ਆਪ ਹੀ ਲਿਖੇ ਵਾਲੇ ਸਾਰੇ।
ਅੱਛਾ, ਤੇ ਆਪ ਲਿਖਿਆ ਬਈ ਇਹ?
ਹਾਂ ਹਾਂ ਹਾਂ, ਜਿੰਨੇ ਵੀ ਦਿਖਾਏ ਨੇ ਤੈਨੂੰ ਪੰਦਰਾਂ ਵੀ ਸਾਰੇ ਆਪ ਲਿਖੇ ਨੇ।
ਹਾਂ, ਕੀ ਬਾਤ ਹੈ, ਇਹ ਤਾਂ ਵਧੀਆ ਚੀਜ਼ ਹੈ ਯਾਰ। ਤੁਸੀਂ ਗੱਲ ਦੇਖ, ਆਪਾਂ ਕਿੰਨੇ ਕੰਮ ਦੀ ਗੱਲਾਂ ਕਰਦੇ ਆ, ਉਧਰ ਚੁਗਲੀਆਂ ਚੱਲੀਆਂ ਜਾਂਦੀਆਂ ਨੇਗੀਆਂ।
ਨਹੀਂ, ਮੈਂ ਕਹਿੰਦੀ ਮੈਂ ਗਾਣਾ ਸੁਣਾਉਂਦੀ ਮੈਨੂੰ ਗਾਣਾ ਆਉਂਦਾ।
ਵੀਰੇ, ਇਹਨਾਂ ਨੇ ਗਾਣਾ ਗਾਉਣਾ। ਇਹ ਕਹਿੰਦੇ ਤੁ- ਮੈਨੂੰ ਕਹਿੰਦੇ ਵੀ ਤੁਸੀਂ ਗਾ ਦਿਓ ਪਹਿਲਾਂ।
ਤੂੰ ਦੱਸ ਪਹਿਲਾਂ ਕੀ ਕਿਹਾ ਸੀ ਉਹਨੇ? ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਤੇ ਅੱਜ ਦਾ ਜਿਹੜਾ ਸ਼ੂਟ ਹੋਇਆ ਜੀ, ਉਹ ਹੈਗਾ ਸਰੀ Ielts P T immigration Malaud ਵਿੱਚ ਪੈਂਦਾ। ਪਹਿਲਾਂ ਵੀ ਅਸੀਂ ਇੱਥੇ ਵੀਡੀਓ ਸ਼ੂਟ ਕਰਕੇ ਗਏ ਹਾਂ ਤੇ ਪਹਿਲਾਂ ਹੀ ਬੜੀਆਂ ਜਿਹੜੀਆਂ ਰੌਣਕਾਂ ਸੀ ਉਹ ਲੱਗੀਆਂ ਸੀ, ਬੱਚਿਆਂ ਨਾਲ ਗੱਲਾਂ ਬਾਤਾਂ ਹੋਈਆਂ ਸੀ, ਕੁਛ ਕੁ ਪੁਰਾਣੇ ਚਿਹਰੇ ਨੇ ਤੇ ਜਿਵੇਂ ਸਾਡੇ ਟੀਚਰ ਦੀ ਗੱਲਬਾਤ ਕੀਤੀ ਹੈ ਜੀ, ਠੀਕ ਹੈ ਜੀ। ਤੇ ਇਸ ਵਾਰ ਵੀ ਮੈਮ ਨੇ ਬਹੁਤ ਸੋਹਣਾ ਗਾਣਾ ਗਾਇਆ। ਮੈਮ, ਤੁਸੀਂ ਜ਼ਰੂਰ ਅੱਗੇ ਜਾਓਗੇ, ਇਹ ਸਾਡੇ ਤੁਹਾਡੇ ਲਈ ਦੁਆ ਹੈ ਜੀ, ਠੀਕ ਹੈ ਜੀ। ਬਹੁਤ ਸੋਹਣਾ ਗਾਉਂਦੇ ਹੋ, ਠੀਕ ਹੈ। ਤੇ ਇਹ ਕੁੜੀ ਨਾਲ ਮੈਨੂੰ ਲੱਗਦਾ ਗੱਲਬਾਤ ਘੱਟ ਹੋਈ ਹੈ।
ਕੋਈ ਨਹੀਂ।
ਆਹ ਵਿਚਾਰੀ ਭੋਲੀ ਭਗਤ ਬਿਪਤਾ ਦੀ ਮਾਰੀ ਹੋਈ, ਮਾਰਦਾ ਨਹੀਂ ਬਿਪਤਾ ਦੀ ਤੂੰ। ਇਹ ਕੁੜੀ ਦੇ ਜਿਹੜਾ ਅਹ, ਪਿੰਡ ਦਾ ਸਰਪੰਚ ਹੈ, ਉਹ ਕਿਤੇ ਨਾ ਕਿਤੇ ਜਿਹੜਾ ਅਹ, ਦਾਰੂ ਜ਼ਿਆਦਾ ਪੀਂਦਾ ਹੈ ਤੇ ਉਹਦੇ ਕਰਕੇ ਇਹ ਕੁੜੀ ਸੋਚਦੀ ਵੀ ਅਸੀਂ ਪਿੰਡ ਦੀ ਭਲਾਈ ਕਰਨੀ ਹੈ, ਪਰ ਜਿਹੜਾ ਤੁਹਾਡੇ ਪਿੰਡ 'ਚ ਭਲਾਈ ਕਰਦਾ ਉਹਦੇ ਪੈਂਦੇ ਨੇ ਸਿਰ ਤੇ। ਆਏ ਹਾਏ, ਉਹ ਉਹ ਬੋਲੀ ਕਿਹੜੀ ਬੋਲੀ ਸਿੱਧਰੋਂ ਤੇ ਉਹਦੇ ਪੈਂਦੇ ਨੇ ਸਿਰ ਤੇ ਜੁੱਤੀਆਂ ਪੈਂਦੀਆਂ, ਠੀਕ ਹੈ ਜੀ।
ਜੁੱਤੀਆਂ ਵੀਰੇ।
ਤੇ ਚਲੋ ਤੁਸੀਂ ਪਿੰਡ ਦੀ ਭਲਾਈ ਕਰੋਗੇ ਜੀ ਫਿਰ ਹੁਣ?
ਹਾਂਜੀ ਵੀਰੇ, ਜੇ ਟਾਈਮ ਮਿਲਿਆ ਜ਼ਰੂਰ ਕਰਾਂਗੇ।
ਟਾਈਮ ਟਾਈਮ ਨਹੀਂ ਹੈਗਾ ਤੁਹਾਡੇ ਕੋਲ? ਬਿਜ਼ੀ ਹੈ ਕੁੜੀ ਸ਼ਡਿਊਲ 'ਚ ਹੈ ਬਾਲੀ ਜ਼ਿਆਦਾ।
ਹਾਂਜੀ, ਬਾਹਲੀ ਜ਼ਿਆਦਾ।
ਕੀ ਕਰਦੇ ਹੋ ਇਹ ਜੀ?
ਪੀਟੀ।
ਇਹ ਕਿਹਾ ਵੀ ਪੀਟੀ ਨੇ ਜਵਾਕ ਦੀ ਮੱਤ ਮਾਰੀ ਪਈ ਹੈ। ਚਲੋ ਕੋਈ ਚੱਕਰ ਵਾਲੀ ਗੱਲਬਾਤ ਨਹੀਂ। ਤੇ ਉਹ ਖੇਡ ਲਈ ਪਿੰਡ ਨਾਲ, ਉਹ ਕੱਲੀ ਪੈਨ ਨਾਲ ਹੀ ਖੇਡੀ ਜਾਂਦੀ, ਬੌਲੇ ਵਾਂਗੂ ਦੀ ਬੈਠੀ ਐ। ਆ ਵੀ ਇੱਕੋ ਪਿੰਡੋਂ ਆ ਮੁੰਡਾ ਤੇ ਆ ਵੀ ਕੁੜੀ ਇੱਕੋ ਹੀ ਪਿੰਡ ਹੈ, ਦੋਨੋਂ ਇੱਕ ਪਿੰਡ ਤੋਂ ਨੇ ਇਹ। ਤੇ ਇਹ ਦੋਹੇ ਜਣੇ ਪਿੰਡ ਤੋਂ ਤੁਸੀਂ ਬਹੁਤ ਦੁਖੀ ਹੋ ਨਾ ਥੋੜਾ ਬਹੁਤਾ। ਤੂੰ ਤਾਂ ਕਰੇਗਾ ਪਿੰਡ ਦਾ ਭਲਾ ਕਿ ਤੂੰ ਵੀ ਨਹੀਂ ਕਰਦਾ?
ਦੇਖਾਂਗੇ, ਬਾਹਰੇ ਬੂਰੇ ਵਗ ਜਾਂਗੇ, ਪਿੰਡ 'ਚ ਕਿਹਨੇ ਰਹਿਣਾ।
ਇਹ ਬਾਈ ਉਹ ਗਾਣੇ ਗਾਉਂਦਾ ਜਿਹੜੇ ਸਿਰਫ ਇਹਨੂੰ ਸਮਝ ਆਉਂਦੇ ਨੇ, ਬਾਕੀ ਇਸ ਨੂੰ ਸਮਝ ਨਹੀਂ ਆਉਂਦੇ। ਤੇ ਬਾਈ ਇੱਕ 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 ਪੈਰਾ ਜ਼ਰੂਰ ਹੋ ਜੇ English ਦੇ ਵਿੱਚ, ਉਹੀ ਕੋਈ ਵੀ ਗਾਣਾ ਸੁਣਾ ਮੇਰਾ, ਪਰ ਅਸੀਂ ਚਾਹੁੰਦੇ ਵੀ ਤੇਰਾ ਬਲੌਗ 'ਚ ਵੀ ਜ਼ਰੂਰ ਗਾਣਾ ਆਵੇ ਉਹ।
ਕਿਹੜਾ? There are many spreading facts about us, no trust in life that which we live. Our life like a fable, think like a rebel. There are ski mask head under our sleeve. We live short, but live like a king. We are very from, baby. What you think? Perhaps you understand what I mean.
ਹੂੰ
Our guns are loaded with full of magazines. No love, no trust in gangsters' life. No wait, no time, just do or die. That's true. We have all the tag, Burberry bag, thirty plus Mac, lot of stacks. ਬਸ ਇੰਨਾ ਹੀ ਆ।
ਇਹ ਚ ਮੀਨਿੰਗ ਦੱਸ, ਬਲੌਗ ਚ ਮੀਨਿੰਗ ਦੱਸ, ਜਿਹੜਾ ਵੀ ਬੋਲਿਆ ਕੁਛ ਵੀ।
ਉਹ ਕਹਿੰਦੇ ਸਾਡੇ ਤਾਂ ਕਿ ਬਹੁਤ ਨਾ ਫੇਮਸ ਨੇ ਫੈਸਟ 'ਚ, ਵੀ ਅਸੀਂ ਹੈਗੇ ਤਾਂ ਬਾਗੀ ਬੰਦੇ ਆ, ਪਰ ਇਹਨੇ ਲੈ ਜਾਣਾ ਵਾਂਗਾ ਵੀ ਅ- ਆਪਣੇ ਆਪ 'ਚ ਹੀ ਰਹਿੰਦੇ ਹਾਂ ਅਸੀਂ।
ਹੂੰ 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 ਅੱਛਾ। ਹੂੰ।
ਤੇ ਦੂਜਾ ਸਾ
ਇਹ ਬਈ ਤੁਸੀਂ ਫਿਰ ਆਪ ਤੁਹਾਨੂੰ ਵਧੀਆ ਲੱਗਦੇ ਵੀ ਸੁਣਨੇ ਯਾਰ ਇਹ ਸਾਰੀ ਚੀਜ਼ਾਂ?
ਹਾਂ ਬਾਈ।
ਫਿਰ ਸਮਝਦੇ ਹੋ ਸਾਰੀ ਚੀਜ਼ ਨੂੰ ਹੈ?
ਹਾਂ, ਆਪ ਲਿਖ ਕੇ ਫਿਰ ਲਿਖ ਦਿੰਦਾ, ਫਿਰ ਬੀਟ 'ਚ ਮਿਊਜ਼ਿਕ ਲੱਭ ਕੇ ਫਿਰ ਸੁਣਾ ਦਿੰਦਾ।
ਅੱਛਾ।
ਆਪਦੇ ਹੀ ਲਿਖੇ ਹੋਏ ਨੇ ਸਾਰੇ ਇਹ।
ਅੱਛਾ, ਤਾਂ ਇਹ ਆਪ ਲਿਖਿਆ ਬਈ ਇਹ?
ਹਾਂ ਹਾਂ ਹਾਂ, ਜਿੰਨੇ ਵੀ ਲਿਖਾਏ ਨੇ ਤੈਨੂੰ ਪੰਦਰਾਂ ਵੀ ਸਾਰੇ ਆਪ ਲਿਖੇ ਹੋਏ।
ਹਾਂ, ਕਿਆ ਬਾਤ ਹੈ, ਇਹ ਤਾਂ ਵਧੀਆ ਚੀਜ਼ ਹੈ ਯਾਰ। ਤੁਸੀਂ ਗੱਲ ਦੇਖ, ਆਪਾਂ ਕਿੰਨੇ ਕੰਮ ਦੀ ਗੱਲਾਂ ਕਰਦੇ ਆ, ਉਧਰ ਚੁਗਲੀਆਂ ਚੱਲੀਆਂ ਜਾਂਦੀਆਂ ਨੇਗੀਆਂ।
ਨਹੀਂ, ਮੈਂ ਕਹਿੰਦੀ ਮੈਂ ਗਾਣਾ ਸੁਣਾਉਂਦੀ, ਮੈਨੂੰ ਗਾਣਾ ਆਉਂਦਾ।
ਵੀਰੇ, ਇਹਨਾਂ ਨੇ ਗਾਣਾ ਗਾਉਣਾ।
ਇਹ ਕਹਿੰਦੇ ਤੁ- ਮੈਨੂੰ ਕਹਿੰਦੇ ਵੀ ਤੁਸੀਂ ਗਾ ਦਿਓ ਪਹਿਲਾਂ।
ਤੂੰ ਦੱਸ ਪਹਿਲਾਂ ਕੀ ਕਿਹਾ ਸੀ ਉਹਨੇ, ਕੀ ਕਿਹਾ ਸੀ ਉਹਨੇ? ਦੱਸ, ਮਸਲ ਤੂੰ ਬੋਲੀ ਹੈ। ਕਿਹੜੀ ਕੁੜੀ ਗਾਣਾ ਸੁਣਾਉਗੀ, ਦੱਸ ਮੈਨੂੰ।
ਉਹ ਕਹਿੰਦੇ ਵੀ ਤੁਸੀਂ ਪਹਿਲਾਂ ਸੁਣਾ ਦਿਓ, ਵੀ ਮੈਂ ਮੈਂ ਕਹਿੰਦੀ ਫਿਰ ਮੈਂ ਸੁਣਾ ਦੂੰ। ਮੈਂ ਕਿਹਾ ਮੈਂ ਮੈਨੂੰ ਕਹਿ ਰਹੀ ਹੈ ਵੀ ਤੁਸੀਂ ਸੁਣਾ ਦਿਓ, ਫਿਰ ਮੈਂ ਸੁਣਾ ਦੂੰ।
ਵੀ ਪਹਿਲਾਂ ਹੁਣ ਤੁਸੀਂ ਸੁਣਾਓਗੇ?
ਮੈਂ ਕਿਹਾ ਮੇਰੀ ਐਨਰਜੀ ਤੇਰੇ 'ਚ ਟ੍ਰਾਂਸਫਰ ਹੋ ਜੂ।
ਤੇ ਜੇ ਉਹ ਹੀ ਫਿਰ ਨਹੀਂ, ਜੇ ਤੁਹਾਡੇ ਕਰਕੇ ਦੇਖੋ ਕੁੜੀ ਗਾਣਾ ਸੁਣਾ ਰਹੀ, ਤੁਹਾਨੂੰ ਹੱਕ ਬਣਦਾ ਹੈ।
ਮੈਂ ਕੀ ਸੁਣਾਵਾਂ?
ਉਸੇ ਕੁੜੀ ਤੈਨੂੰ ਦੁਆ ਮ- ਲੱਗੂਗੀ, ਮੈਂ ਲਿਖ ਕੇ ਦਿੰਦਾ ਤੈਨੂੰ। ਅਹ ਬਹੁਤੀਆਂ ਗੱਲਾਂ ਨਾ ਕਰੀ ਮੈਂ ਜਿਹੜੇ ਕੁੜੀ ਦਾ ਗਾਣਾ ਹੁਣ ਤੁਹਾਨੂੰ ਆਪਣੀ ਵੀਡੀਓ 'ਚ ਮਿਲ ਜੂਗਾ, ਮੈਂ ਜ਼ਰੂਰ ਸੁਣ ਕੇ ਜਾਊਂਗਾ। ਠੀਕ ਹੈ, ਸੋ ਕਰ ਦੋ ਬਾਏ ਬਾਏ ਇਕੱਠੇ। ਸੋ ਇਹ ਪ੍ਰੀਤਾ ਦੋ ਹੱਥਾਂ ਨਾਲ ਕਰਦੇ। Thank you so much ਭੈਣ ਮੇਰੇ, ਜਾਂਦੀ ਵਾਸਤੇ।